ਦੋਸਤੋ, ਤੁਹਾਡਾ ਇੱਕ ਸ਼ੇਅਰ ਇਸ ਵੀਰ ਦੀ ਲੱਤ ਕੱਟਣੋਂ ਬਚਾ ਸਕਦਾ। ਇੱਕ ਲੱਤ ਤਾਂ ਪਹਿਲਾਂ ਹੀ ਕੱਟੀ ਗਈ ਆ ਤੇ ਦੂਜੀ ਨਾ ਕੱਟੀ ਜਾਵੇ ਕਿਤੇ। ਦੂਜਾ ਵੀ ਪੈਰ ਸਾਰਾ ਖਰਾਬ ਹੋਇਆ ਪਿਆ। ਆਜੋ ਸਾਰੇ ਰਲ ਮਿਲ ਕੇ ਇਸ ਬਾਈ ਦੀ ਮਦਦ ਕਰੀਏ। ਤੜਫਦਾ ਦੇਖਿਆ ਨਹੀਂ ਜਾਂਦਾ ਮੰਜੇ ਤੇ। ਬਿਨਾਂ ਇਲਾਜ ਤੋਂ ਘਰੇ ਪਿਆ ਸੀ। ਇਲਾਜ ਕਿੱਥੋਂ ਕਰਾਵੇ ਜਦ ਪੈਸਾ ਹੀ ਹੈ ਨਹੀਂ ਕੋਲ। ਤੇ ਡਾਕਟਰ ਇਹੋ ਜਿਹੇ ਆ ਕਿ ਪੈਸਾ ਲਿਆਓ, ਇਲਾਜ ਹੋ ਜੂ, ਨਹੀਂ ਤਾਂ ਨਹੀਂ। ਦੋਸਤੋ, ਸਿਰਫ ਤੁਸੀਂ ਕਰਾ ਸਕਦੇ ਹੋ ਇਹ ਬਾਈ ਦਾ ਇਲਾਜ। ਆਜੋ ਸਾਰੇ ਰਲ ਮਿਲ ਕੇ 100, 200, 500 ਰੁਪਈਆ ਮਦਦ ਕਰੀਏ ਤੇ ਇਹ ਵੀਰ ਜਿਹੜਾ ਵਾ ਹਸਪਤਾਲ ਦਾਖਲ ਕਰਵਾ ਕੇ ਤੇ ਇਹਦਾ ਇਲਾਜ ਕਰਾਈਏ। ਇਹ ਵੀਰ ਸਾਡੇ ਕੋਲੋਂ ਤਾਂ ਦੇਖਿਆ ਨਹੀਂ ਗਿਆ ਤੜਫਦਾ ਦੋਸਤੋ। ਤੇ ਅੱਜ ਅਸੀਂ ਇਸ ਵੀਰ ਨੂੰ ਐਡਮਿਟ ਕਰਾਉਣ ਲੱਗੇ ਹਾਂ ਹਸਪੀਟਲ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਅਸੀਂ ਆਪਣਾ ਫਰਜ਼ ਨਿਭਾਤਾ। ਹੁਣ ਅੱਗੇ ਜ਼ਿੰਮੇਵਾਰੀ ਤੁਹਾਡੀ ਆ ਕਿ ਤੁਸੀਂ ਆਪਣਾ ਫਰਜ਼ ਕਿੱਦਾਂ ਨਿਭਾਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਕਿਸੇ ਦਾਨੀ ਸੱਜਣ ਤੱਕ ਪਹੁੰਚ ਜੇ ਤੇ ਉਹ ਇਹ ਵੀਰ ਦਾ ਇਲਾਜ ਕਰਾ ਦੇ। ਅੱਜ ਇਹ ਹਸਪੀਟਲ ਸਭ ਦਾ ਭਲਾ ਮਲਟੀ ਸਪੈਸ਼ਲਿਸਟ ਚੈਰੀਟੇਬਲ ਹਸਪੀਟਲ, ਜਿੱਥੇ ਐਡਮਿਟ ਕਰਵਾਇਆ ਵੀਰ ਨੂੰ। ਤੇ ਅੱਗੇ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਕਿ ਤੁਸੀਂ 100, 200, 500 ਰੁਪਇਆ ਭੇਜ ਕੇ ਤੇ ਬਾਈ ਦੀ ਮਦਦ ਕਰਨੀ ਆ। ਧੰਨਵਾਦ, ਧੰਨਵਾਦ ਦੋਸਤੋ। ਪਹਿਲਾਂ ਵੀ ਤੁਸੀਂ ਬਹੁਤ ਇਲਾਜ ਕਰਾਏ ਤੇ ਹੁਣ ਫੇਰ ਇਹ ਵੀਰ ਵੀ ਤੁਹਾਡੇ ਆਸਰੇ ਤੇ ਆ। ਆਜੋ ਰਲ ਮਿਲ ਕੇ ਕਰੀਏ ਮਦਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸੱਜਣੋ। ਤੁਹਾਨੂੰ ਵਾਹਿਗੁਰੂ ਕਦੇ ਵੀ ਤੱਤੀ ਵਾ ਨਾ ਲੱਗਣ ਦਵੇ ਜੋ ਸੇਵਾ ਕਰਦੇ ਆ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।